ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਧੀ, ਮੇਰੇ ਉਪਕਾਰੀ ਮਿੱਤਰ ਜੀ, ਹੁਣ ਫਿਰ ਉਪਕਾਰ ਦੀ ਲੋੜ ਤਾਂ ਨਾ ਰਹੇਗੀ? ਭਾਈ ਜੀ, ਹੁਣ ਲੋੜ ਤਾਂ ਨਾ ਰਹੇਗੀ, ਪਰ ਉਪਕਾਰ ਤਾਂ ਹੁਣ ਤੁਹਾਡਾ ਭਾਵ ਹੋ ਗਿਆ ਹੈ। ਖਿੱਚ ਤੇ ਜ਼ੋਰ ਨਾਲ ਕਰਨ ਦਾ ਵਕਤ ਗਿਆ, ਆਪੇ ਹੀ ਤੁਹਾਥੋਂ ਭਲਾ ਪਿਆ ਹੋਵੇਗਾ, ਬੁਰੇ ਵੱਲ ਤੁਹਾਡੇ ਹੱਥਾਂ ਨੇ ਪਸਰਨਾ ਹੀ ਨਹੀਂ ਹੈ। ਪਰ ਇਹ ਗੱਲ ਸੱਚ ਹੈ ਕਿ ਉਪਕਾਰ ਹੀ ਸਭੋ ਕੁਛ ਨਹੀਂ, ਇਹ ਸ੍ਰਿਸ਼ਟੀ ਦਾ ਪਿਆਰ ਹੈ ਤੇ ਇਹ ਹਮਦਰਦੀ ਦਾ ਮਾਦਾ ਮਨੁੱਖ ਮਾਤਰ ਵਿੱਚ ਹੋਣਾ ਮਨੁੱਖਪੁਣਾ ਹੈ। ਇਸ ਤੋਂ ਅੱਗੇ ਸ੍ਰਿਸ਼ਟੀ ਦਾ ਪਿਆਰ ਹੈ। ਸ੍ਰਿਸ਼ਟੀ ਦੇ ਪਿਆਰ ਵਿੱਚ ਨਿਮਗਨ ਹੋਏ ਬਿਨਾਂ ਪੂਰਨ ਆਨੰਦ ਨਹੀਂ ਹੈ। ਪਰ ਇਸ ਨਿਮਗਨਤਾ ਵਿੱਚ ਤੁਸੀਂ ਨੇਕੀ ਨਾ ਕਰੋ ਤੇ ਬਦੀ ਕਰੋ, ਇਹ ਹੋਣ ਨਹੀਂ ਲੱਗਾ। ਨੇਕੀ ਕਰਨ ਵਾਲਾ ਨੇਕੀ ਇੱਕ ਕੰਮ ਦੀ ਤਰ੍ਹਾਂ ਫਰਜ਼ ਜਾਣ ਕੇ ਕਰਦਾ ਹੈ, ਪਰ ਜਦ ਨਾਮ ਪ੍ਰਾਪਤ ਹੋਇਆ ਤਦ ਇਹ ਆਪਣੇ ਅਸਲੇ ਵੱਲ ਗਿਆ, ਹੱਦਾਂ ਤੋਂ ਪਾਰ ਟੱਪਿਆ ਤੇ ਉਸ ਰਸ ਵਿੱਚ ਗਿਆ ਜਿਸ ਦਾ ਹੱਦ ਸੀਮਾ ਵਰਣਨ ਕਰਨਾ ਹੀ ਨਹੀਂ। ਦੂਜੇ ਪਾਸੇ ਨੇਕੀ ਆਪੇ ਪਈ ਹੁੰਦੀ ਹੈ ਔਰ ਉਹ ਨੇਕੀ ਫਿਰ ਨਿਸ਼ਕਾਮਤਾ ਦੇ ਦਰਜੇ ਤੋਂ ਉੱਚੀ ਹੋ ਜਾਂਦੀ ਹੈ ਔਰ ਇੱਕ ਸਹਿ ਸੁਭਾਅ ਹੋ ਜਾਂਦੀ ਹੈ। ਵਾਹਿਗੁਰੂ ਨੂੰ ਪ੍ਰਾਪਤ ਪੁਰਖ ਸੁਭਾਵਕ ਹੀ ਨੇਕੀ ਵਾਲਾ ਹੁੰਦਾ ਹੈ। ਮਿੱਤਰ ਜੀ, ਹੁਣ ਤੁਸੀਂ ਸਮਝ ਲਿਆ ਹੋਊ ਕਿ ਮੈਂ ਸਵੇਰੇ ਕੀ ਬੇਨਤੀ ਕੀਤੀ ਸੀ। ਉਪਕਾਰ ਨਿਸ਼ਕਾਮ ਹੋਵੇ ਤਾਂ ਮਨ ਨੂੰ ਨਿਰਮਲ ਕਰਦਾ ਹੈ ਤੇ ਨਾਮ ਸ੍ਰਿਸ਼ਟੀ ਦੇ ਨਾਲ ਮੇਲ ਕਰਾਉਂਦਾ ਹੈ। ਨਾਮ ਵਿੱਚ ਉਪਕਾਰ ਸਹਿ ਸੁਭਾਅ ਹੁੰਦਾ ਹੈ, ਜਿਸ ਤਰ੍ਹਾਂ ਗੁਲਾਬ ਤੋਂ ਖੁਸ਼ਬੂ ਦਾ ਦਾਨ ਸੁੱਤੇ ਸੁਭਾਅ ਆਪੇ ਪਿਆ ਹੁੰਦਾ ਹੈ। ਨਾਮ ਜੀਵਨ ਹੈ, ਆਤਮ ਜੀਵਨ ਹੈ, ਨਾਮ ਮੁਕਤੀ ਹੈ, ਨਾਮ ਧਿਆਨ ਹੈ, ਨਾਮ ਅਨੁਭਵ ਹੈ ਤੇ ਵਾਹਿਗੁਰੂ ਨਾਲ ਮੇਲ ਲੈਂਦਾ ਹੈ। ਨਾਮ ਅਸਲੇ ਵਿੱਚ ਲੈ ਜਾਂਦਾ ਹੈ। ਨਾਮ ਫਿਰ ਕਿਸੇ ਹਿਲਾਓ ਦੇ ਚੱਕਰ ਵਿੱਚ ਨਹੀਂ ਆਉਣ ਦਿੰਦਾ। ਇਸ ਕਰਕੇ ਨਾਮ ਸਭ ਤੋਂ ਉੱਚਾ ਹੈ ਔਰ ਹੋਰ ਸਾਰੇ ਕਰਮ ਉਸ ਤੋਂ ਹੇਠਾਂ ਹਨ, ਜਾਂ ਹੋਰ ਕਰਮ ਇੱਕ ਤਰ੍ਹਾਂ ਦੀ ਤਿਆਰੀ ਹੁੰਦੇ ਹਨ ਜੋ ਨਾਮ ਲਈ ਥਾਂ ਬਣਾਉਂਦੇ ਹਨ। ਸ਼ੁਭ ਕਰਮ ਫਲਾਂ ਦੀ ਵਾਸ਼ਨਾ ਨਾਲ ਕੀਤੇ ਇੱਕ ਕਰਮ ਹਨ ਜੋ ਮਾੜੇ ਕਰਮਾਂ ਤੇ ਚੰਗੇ ਹਨ, ਪਰ ਨਿਸ਼ਕਾਮ ਕਰਮ ਨਿਰਮਲਤਾ ਲਿਆਉਂਦੇ ਹਨ ਤੇ ਸਕਾਮ ਕਰਮਾਂ ਤੋਂ ਉੱਚੇ ਹਨ। ਨਿਰਮਲ ਮਨ ਨਾਮ ਨੂੰ ਚੰਗਾ ਅੰਗੀਕਾਰ ਕਰਦਾ ਹੈ ਤੇ ਨਾਮ ਅੰਦਰ ਵਸਿਆ ਕਲਿਆਣ ਰੂਪ ਹੈ। ਦੂਜੇ ਦਿਨ ਭਾਈ ਸਾਈਂ ਦਾਸ ਜੀ ਰਾਤ ਸਮੇਂ ਉੱਥੇ ਹੀ ਬੈਠੇ ਸੀ ਕਿ ਉਹ ਸਿੰਧੀ ਪ੍ਰੇਮੀ ਜੀ ਫੇਰ ਆ ਗਏ। ਫਿਰ ਉਸੇ ਤਰ੍ਹਾਂ ਸਤਸੰਗ ਦੇ ਬਚਨ ਬਿਲਾਸ ਸ਼ੁਰੂ ਹੋ ਗਏ। ਸਿੰਧੀ, ਭਾਈ ਸਾਹਿਬ ਜੀ, ਸੇਵਾ ਜਿਸ ਦਾ ਆਪ ਨੇ ਕੱਲ੍ਹ ਬਹੁਤ ਹੀ ਪਿਆਰਾ ਕਥਨ ਕੀਤਾ ਸੀ, ਦਾਨ ਔਰ ਉਪਕਾਰ ਵੀ ਉਸ ਦੇ ਵਿੱਚ ਹੀ ਆਉਂਦੇ ਹਨ। ਭਾਈ ਜੀ, ਠੀਕ ਹੈ, ਦਾਨ ਪਰਉਪਕਾਰ ਆਦਿਕ ਦੀ ਥਾਂ ਗੁਰੂ ਘਰ ਵਿੱਚ ਸੇਵਾ ਦੇ ਦੋ ਅੱਖਰ ਹੀ ਵਰਤੇ ਜਾਂਦੇ ਹਨ, ਕਿਉਂਕਿ ਸੇਵਾ ਵਿੱਚ ਦਾਨ ਤੇ ਹਰ ਤਰ੍ਹਾਂ ਦੇ ਉਪਕਾਰ ਆ ਜਾਂਦੇ ਹਨ ਔਰ ਸੇਵਾ ਦਾ ਅਰਥ ਅਜੇ ਹੋਰ ਵਧੀਕ ਰਹਿੰਦਾ ਹੈ। ਦੂਸਰੇ ਦੇ ਭਲੇ ਦੇ ਕੀਤੇ ਹੋਏ ਕੰਮ ਸੇਵਾ ਵਿੱਚ ਆਉਂਦੇ ਹਨ।
ਇਸ ਤਰ੍ਹਾਂ ਅਰਥਾਂ ਦੇ ਵਾਧੇ ਨਾਲ ਇੱਕ ਹੋਰ ਵਾਧਾ ਇਹ ਹੈ ਕਿ ਦਾਤਾ ਹੋਣ ਤੇ ਉਪਕਾਰੀ ਹੋਣ ਵਿੱਚ ਇੱਕ ਤਰ੍ਹਾਂ ਦਾ ਆਪਣੇ ਆਪ ਨੂੰ ਉੱਚਾ ਸਮਝਣ ਦਾ ਭਾਵ ਅੰਦਰ ਘਟਿਆ ਰਹਿੰਦਾ ਹੈ, ਜਿਸ ਨਾਲ ਹਉਮੈ ਦਾ ਇੱਕ ਬੇਮਲੂਮਾ ਰੰਗ ਮਨ ਤੇ ਚੜ੍ਹਿਆ ਰਹਿੰਦਾ ਹੈ। ਇਸ ਦੇ ਉਲਟ ਸੇਵਾ ਵਿੱਚ ਨਿਮਰਤਾ ਤੇ ਭਗਤੀ ਭਾਵ ਮਨ ਵਿੱਚ ਵਸਦਾ ਹੈ, ਜਿਸ ਨਾਲ ਹਉਮੈ ਦੂਰ ਰਹਿੰਦੀ ਹੈ। ਤੁਸੀਂ ਵੇਖ ਲਵੋ ਕਿ ਕਦੇ ਕੋਈ ਇਹ ਨਹੀਂ ਕਹਿੰਦਾ ਜੋ ਮੈਂ ਦਾਨੀ ਹਾਂ ਜਾਂ ਪਰਉਪਕਾਰੀ ਹਾਂ, ਪਰ ਸੇਵਕ ਕਹਿੰਦਿਆਂ ਅਟਕਦਾ ਨਹੀਂ, ਕਿਉਂਕਿ ਪਹਿਲੇ ਦੋਹਾਂ ਦੇ ਕਹਿਣ ਨਾਲ ਹੰਕਾਰ ਪਾਇਆ ਜਾਂਦਾ ਹੈ। ਮਨ ਆਪ ਹੀ ਉਹਨਾਂ ਨੂੰ ਆਖਣੋਂ ਸੰਕੋਚ ਕਰਦਾ ਹੈ। ਦੂਸਰੇ ਦਾਨ ਤੇ ਉਪਕਾਰ ਤਦੋਂ ਹੀ ਫਲਭੂਤ ਹਨ ਜਦੋਂ ਨਿਸ਼ਕਾਮ ਹੋਣ, ਤੇ ਸੇਵਾ ਵਿੱਚ ਨਿਸ਼ਕਾਮਤਾ ਦਾ ਖਿਆਲ ਪਹਿਲੋਂ ਤੋਂ ਹੀ ਸ਼ੁਰੂ ਹੋ ਜਾਂਦਾ ਹੈ। ਔਰ ਇਸ ਵਿੱਚ ਅਸਰ ਐਸਾ ਹੈ ਕਿ ਜੈਸੇ ਗੁਰੂ ਜੀ ਦੇ ਵਾਕ ਹਨ, ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮਪਦ ਪਾਈ। ਸੇਵਕ ਦਾ ਧਰਮ ਸੇਵਾ ਹੈ, ਹੋਰ ਪ੍ਰਯੋਜਨ ਨਹੀਂ, ਔਰ ਸੇਵਾ ਦੀ ਸਫਲਤਾ ਹੁਕਮ ਨੂੰ ਬੱਝਣਾ ਹੈ ਔਰ ਫਲ ਉਸ ਦਾ ਪਰਮ ਪਦ ਤੇ ਪਹੁੰਚਣਾ ਹੈ। ਸੋ ਮਿੱਤਰ ਜੀ, ਸੇਵਾ ਦਾ ਖਿਆਲ ਵਧੀਕ ਵੱਡਾ ਤੇ ਵਧੀਕ ਸਲਾਮਤੀ ਵਾਲਾ ਹੈ। ਸਿੱਖੀ ਮੰਡਲ ਵਿੱਚ ਪਹਿਲਾ ਅੰਗ ਸੇਵਾ ਹੈ, ਪਰ ਸੇਵਾ ਦੇ ਮੰਡਲ ਵਿੱਚ ਪਹਿਲਾ ਅੰਗ ਨਿਮਰਤਾ ਹੈ। ਸੇਵਾ ਦਾ ਦੂਸਰਾ ਅੰਗ ਭਾਉ ਹੈ। ਭਾਉ ਤੋਂ ਅਰਥ ਪ੍ਰੇਮ ਦਾ ਹੈ। ਪ੍ਰੇਮ ਤੋਂ ਭਾਵ ਸੇਵਾ ਦੇ ਸੰਬੰਧ ਵਿੱਚ ਸੇਵਾ ਨਾਲ ਪ੍ਰੇਮ ਜਾਂ ਜਿਸ ਦੀ ਸੇਵਾ ਕਰਨੀ ਹੈ ਉਸ ਨਾਲ ਪ੍ਰੇਮ ਤੋਂ ਨਹੀਂ ਹੈ, ਪਰ ਸੇਵਾ ਵਿੱਚ ਪ੍ਰੇਮ ਤੋਂ ਅਰਥ ਹੈ ਜਿਸ ਦੀ ਖਾਤਰ ਸੇਵਾ ਕਰਨੀ ਹੈ। ਖਾਤਰ ਅਸਾਂ ਗੁਰੂ ਦੀ ਸੇਵਾ ਕਰਨੀ ਹੈ, ਸੋ ਸੇਵਾ ਵਿੱਚ ਗੁਰੂ ਪ੍ਰੇਮ ਸੇਵਾ ਦਾ ਦੂਸਰਾ ਅੰਗ ਹੈ। ਗੁਰੂ ਪ੍ਰੇਮ ਕਰਕੇ ਅਸੀਂ ਇਸ ਨੂੰ ਸੇਵਾ ਕਹਿੰਦੇ ਹਾਂ। ਸਿੰਧੀ, ਮੈਂ ਇਸ ਦੂਸਰੇ ਅੰਗ ਨੂੰ ਨਹੀਂ ਸਮਝਿਆ, ਕਿਰਪਾ ਕਰਕੇ ਜ਼ਰਾ ਖੋਲ੍ਹ ਕੇ ਸਮਝਾ ਦਿਓ। ਭਾਈ ਜੀ, ਗੁਰੂ ਦੇ ਪ੍ਰੇਮ ਤੋਂ ਇਹ ਮਤਲਬ ਹੈ ਕਿ ਜਦ ਸੇਵਾ ਕਰੋ, ਗੁਰੂ ਦੇ ਪਿਆਰ ਵਿੱਚ ਧਿਆਨ ਜਮਾ ਕੇ ਕਰੋ। ਤੁਸੀਂ ਜੋ ਸੇਵਾ ਕਰਦੇ ਹੋ ਮਨਮਤੀਏ ਹੋ ਕੇ ਨਹੀਂ ਕਰਦੇ, ਪਰ ਇਸ ਲਈ ਕਰਦੇ ਹੋ ਕਿ ਗੁਰੂ ਜੀ ਨੇ ਹੁਕਮ ਦਿੱਤਾ ਹੈ। ਸੋ ਉਹ ਸੇਵਾ ਗੁਰੂ ਨਮਿਤ ਕਰੋ। ਜਿਸ ਵੇਲੇ ਸੇਵਾ ਕਰਦੇ ਹੋ, ਆਤਮਾ ਵਿੱਚ ਗੁਰੂ ਯਾਦ ਹੋਵੇ ਤੇ ਇਹ ਭਾਵਨਾ ਹੋਵੇ ਕਿ ਮੇਰੇ ਪਿਆਰੇ ਦੀ ਪ੍ਰਸੰਨਤਾ ਇਸ ਵਿੱਚ ਹੈ। ਇਹ ਕੰਮ ਮੇਰੇ ਪਿਆਰੇ ਗੁਰੂ ਨੇ ਮੈਨੂੰ ਸੌਂਪਿਆ ਹੈ, ਇਸ ਕੰਮ ਵਿੱਚ ਮੇਰਾ ਪਿਆਰਾ ਪ੍ਰਸੰਨ ਹੁੰਦਾ ਹੈ। ਇਸ ਤਰ੍ਹਾਂ ਜੋ ਸੇਵਾ ਤੁਸੀਂ ਕਰੋਗੇ ਉਹ ਕਿਸੇ ਦੁਖੀ ਦੀਨ ਦਰਦਵੰਦ ਦੀ ਸੇਵਾ ਨਹੀਂ ਰਹੇਗੀ, ਉਹ ਗੁਰੂ ਕੀ ਸੇਵਾ ਹੋ ਜਾਏਗੀ। ਹੋਰ ਇੱਕ ਵਿਚਾਰ ਕਰੋ, ਹੁੱਬ ਤੋਂ ਬਿਨਾਂ ਕੋਈ ਦਾਨ ਪ੍ਰਵਾਨ ਨਹੀਂ ਹੈ, ਅਰਥਾਤ ਆਪਣਾ ਪੂਰਾ ਫਲ ਨਹੀਂ ਦਿੰਦਾ। ਹੁੱਬ ਸਭ ਤੋਂ ਚੰਗੀ ਗੁਰੂ ਦੀ ਹੈ। ਹੁਣ ਦਾਨ ਕਿਤੇ ਕਰਦੇ ਹੋ, ਗੁਰੂ ਦੀ ਹੁੱਬ ਕਿੱਕੂੰ ਪੈਦਾ ਹੋਵੇ? ਕੇਵਲ ਇਸ ਤਰ੍ਹਾਂ ਕਿ ਇਹ ਜੋ ਮੈਂ ਦਾਨ ਕਰਦਾ ਹਾਂ, ਇਹ ਮੇਰਾ ਦਾਨ ਨਹੀਂ, ਪਰ ਮੇਰੇ ਪਿਆਰੇ ਦਾ ਹੁਕਮ ਹੈ ਔਰ ਹੈ ਉਸਦੇ ਚਰਨਾਂ ਨਾਲ ਮੈਨੂੰ ਪਿਆਰ ਹੈ।
ਉਸ ਦੇ ਪਿਆਰ ਦੇ ਕਾਰਨ ਉਸ ਦਾ ਹੁਕਮ ਮੇਰੀ ਖੁਸ਼ੀ ਦਾ ਉਤਪਤ ਕਰਨ ਵਾਲਾ ਹੈ, ਤਾਂ ਤੇ ਮੈਂ ਦਾਨ ਨਹੀਂ ਕਰਦਾ, ਮੈਂ ਤਾਂ ਆਪਣੇ ਪਿਆਰੇ ਗੁਰੂ ਦੀ ਸੇਵਾ ਕਰਦਾ ਹਾਂ। ਇਸ ਭਾਵਨਾ ਵਿੱਚ ਬੜੇ ਲਾਭ ਹਨ ਔਰ ਆਤਮ ਰਸਤੇ ਦੇ ਤੁਰਾਓ ਲਈ ਬੜੀਆਂ ਜੋਖੋਂ ਤੋਂ ਬਚਣੇ ਦਾ ਉਪਰਾਲਾ ਹੈ। ਪਹਿਲੇ ਤਾਂ ਇਹ ਗੱਲ ਹੈ ਕਿ ਸਾਡਾ ਪ੍ਰਯੋਜਨ ਜਦ ਅਸੀਂ ਆਤਮ ਪੰਥ ਤੇ ਪੈਰ ਧਰਦੇ ਹਾਂ ਤਦ ਅਕਾਲ ਪੁਰਖ ਦੀ ਪ੍ਰਾਪਤੀ ਹੈ ਔਰ ਅਕਾਲ ਪੁਰਖ ਦੀ ਪ੍ਰਾਪਤੀ ਅਕਾਲ ਪੁਰਖ ਦੀ ਰਜ਼ਾ ਵਿੱਚ ਹੈ ਤੇ ਉਸ ਦੀ ਰਜ਼ਾ ਦੀ ਸਾਨੂੰ ਸਮਝ ਨਹੀਂ। ਉਸ ਸਮਝ ਲਈ ਗੁਰੂ ਜੀ ਦੀ ਰਸਨਾ ਵਾਹਿਗੁਰੂ ਦੀ ਰਜ਼ਾ ਦਾ ਸਾਡੀ ਸਮਝ ਗੋਚਰਾ ਪ੍ਰਕਾਸ਼ ਕਰਦੀ ਹੈ, ਮਾਨੋ ਵਾਹਿਗੁਰੂ ਰਜ਼ਾ ਦੀ ਪ੍ਰਗਟਤਾਈ ਗੁਰੂ ਹੈ। ਗੁਰੂ ਆਗਿਆ ਸਾਡਾ ਮੁੱਖ ਕਰਮ ਹੋਇਆ, ਗੁਰੂ ਪ੍ਰੀਤ ਸਾਡੀ ਸਭ ਤੋਂ ਉੱਚੀ ਭਾਵਨਾ ਹੋਈ। ਹੁਣ ਗੁਰੂ ਕਹਿੰਦਾ ਹੈ ਖੂਹ ਤੋਂ ਜਲ ਲਿਆਓ। ਜੇ ਅਸੀਂ ਜਲ ਤੇ ਖੂਹ ਵਿੱਚ ਹੀ ਫਸ ਕੇ ਬਹਿ ਗਏ ਤਦ ਗੁਰੂ ਆਗਿਆ ਪੂਰਨ ਹੋਈ ਕਿ ਭੰਗ? ਸਿੰਧੀ, ਭੰਗ। ਸਫਲਤਾ ਤਾਂ ਤਾਂ ਹੈ ਜੇ ਜਲ ਲੈ ਆਈਏ। ਭਾਈ ਜੀ, ਭਲਾ ਜੇ ਅਸੀਂ ਜਲ ਵੀ ਲੈ ਆਈਏ, ਪਰ ਜਲ ਲਿਆਉਂਦੇ ਹੋਏ ਸਾਨੂੰ ਗੁਰੂ ਹੀ ਗੁਰੂ ਪਿਆ ਦਿਸੇ ਤੇ ਅੰਗ ਅੰਗ ਵਿੱਚ ਚਾਉ ਹੋਵੇ ਕਿ ਸਾਡੇ ਪਿਆਰੇ ਦੀ ਇਹ ਆਗਿਆ ਹੈ, ਤਦ ਇਹ ਕਿਹੜੇ ਨਫੇ ਦੀ ਬਾਤ ਹੋ ਜਾਵੇ। ਸਿੰਧੀ, ਇਸ ਵਿੱਚ ਅਤ ਦਰਜੇ ਦੀ ਪ੍ਰਸੰਨਤਾ ਵੱਧ ਜਾਵੇ ਔਰ ਹਉਮੈ ਘਟ ਕੇ ਮਨ ਗੁਰੂ ਰਜ਼ਾ ਦੇ ਨੇੜੇ ਹੋ ਜਾਵੇ। ਭਾਈ ਜੀ, ਠੀਕ ਹੈ। ਸੋ ਜਦ ਸੇਵਾ ਕਰੀਏ, ਪਰ ਸੇਵਾ ਤੇ ਸੇਵਿਆ ਵਿੱਚ ਸੁਰਤ ਨੂੰ ਨਾ ਵਸਾਈਏ, ਪਰ ਜਿਸ ਦੀ ਖਾਤਰ ਸੇਵਾ ਕਰਦੇ ਹਾਂ, ਅਰਥਾਤ ਸੁਰਤ ਗੁਰੂ ਦੇ ਚਰਨਾਂ ਵਿੱਚ ਰੱਖੀਏ, ਤਦ ਅਸੀਂ ਹੰਕਾਰ ਤੋਂ ਬਚਾਂਗੇ, ਰਜ਼ਾ ਦੇ ਨੇੜੇ ਹੋਵਾਂਗੇ। ਸੇਵਾ ਕਰਨ ਵਾਲੇ ਅਕਸਰ ਗੁਰੂ ਨੂੰ ਭੁੱਲ ਜਾਂਦੇ ਹਨ ਔਰ ਨਿਰੇ ਸੇਵਾ ਦੇ ਪਿਆਰੇ ਹੋ ਜਾਂਦੇ ਹਨ। ਤਦੋਂ ਪਹਿਲੀ ਕਾਈ ਇਹ ਪੈਂਦੀ ਹੈ ਕਿ ਸੇਵਾ ਮੈਂ ਕਰਦਾ ਹਾਂ, ਦੂਜੀ ਇਹ ਪੈਂਦੀ ਹੈ ਕਿ ਲੋਕੀ ਵਾਹ ਵਾਹ ਆਖਣ, ਲੋਕੀ ਨਿੰਦਾ ਨਾ ਕਰਨ, ਅਰਥਾਤ ਜਿੱਥੇ ਸੁਰਤ ਵਿੱਚ ਗੁਰੂ ਨੇ ਵਸਣਾ ਸੀ ਉੱਥੇ ਲੋਕੀ ਆ ਵਸੇ। ਸੇਵਾ ਦਾ ਪ੍ਰਯੋਜਨ ਹਉਮੈ ਤੋੜਨਾ ਸੀ, ਸੋ ਸਗੋਂ ਵੱਧ ਗਈ। ਸੇਵਾ ਦਾ ਪ੍ਰਯੋਜਨ ਉਸਤਤ ਨਿੰਦਾ ਸਮ ਸਹਾਰਨੀ ਸੀ, ਸੋ ਪਿਆਰੇ ਹੋ ਕੇ ਸੇਵਾ ਧਰਮ ਦਾ ਕੰਮ ਨਾ ਰਿਹਾ, ਪਰ ਦੁਨੀਆਦਾਰੀ ਦਾ ਇੱਕ ਵਿਹਾਰ ਹੋ ਗਿਆ। ਦੁਨੀਆਦਾਰੀ ਦੇ ਵਿਹਾਰ ਮਨ ਨੂੰ ਇਕਾਗਰਤਾ ਤੇ ਸੁੱਖ ਬਹੁਤ ਘੱਟ ਦਿੰਦੇ ਹਨ, ਪਰ ਸੇਵਾ ਮਨ ਦੇ ਸੁੱਖ ਲਈ ਕੀਤੀ ਸੀ, ਮਨ ਦੇ ਟਿਕਾਉ ਲਈ ਕੀਤੀ ਸੀ। ਹੁਣ ਜਦ ਸੰਕਲਪ ਵਿੱਚ ਲੋਕਾਂ ਦੀ ਉਸਤਤ ਨਿੰਦਾ ਵੜੀ ਤਦ ਕਲਪਨਾ ਪੈ ਗਈ, ਕਿਉਂਕਿ ਲੋਕੀ ਭੀਤੋ ਭੀਤ, ਹਰੇਕ ਦੀ ਵਿਚਾਰ ਅੱਡ, ਜਣੇ ਖਣੇ ਦੀ ਖੁਸ਼ੀ ਪਿੱਛੇ ਜਣੇ ਖਣੇ ਦੇ ਸੁਭਾਅ ਨੂੰ ਸੋਚਣਾ ਤੇ ਜਣੇ ਖਣੇ ਦੀ ਪ੍ਰਸੰਨਤਾ ਦੇ ਫਿਕਰ ਕਰਨੇ, ਹਰੇਕ ਦੀ ਪ੍ਰਸੰਨਤਾ ਅੱਡ ਅੱਡ ਔਰ ਕਦੇ ਇੱਕ ਦੂਜੇ ਦੇ ਠੀਕ ਉਲਟ। ਐਸੀ ਦਸ਼ਾ ਵਿੱਚ ਮਨ ਦਾ ਚਿੰਤਾ ਤੇ ਘੁੰਮਣਾ ਵਿੱਚੋਂ ਬਾਹਰ ਹੀ ਨਾ ਨਿਕਲ ਸਕਣਾ ਦੁੱਖ ਹਨ ਕਿ ਨਹੀਂ? ਜੇ ਗੁਰੂ ਸੂਰਤ ਵਿੱਚ ਹੁੰਦਾ ਤਦ ਕੱਖ ਖੇਚਲ ਨਾ ਪੈਂਦੀ, ਨਾ ਉਸਤਤ ਦੀ ਪਰਵਾਹ, ਨਾ ਨਿੰਦਾ ਦਾ ਰੋਸ। ਕੇਵਲ ਗੁਰੂ ਦੀ ਪ੍ਰਸੰਨਤਾ ਦਾ ਖਿਆਲ ਤੇ ਧਿਆਨ ਵਿੱਚ ਗੁਰੂ ਮੂਰਤ ਦਾ ਆਸਰਾ, ਜਿਨ੍ਹਾਂ ਦਾ ਫਲ ਪ੍ਰਸੰਨਤਾ ਹੁੰਦਾ, ਮਨ ਠੰਡਾ ਰਹਿੰਦਾ ਤੇ ਆਪੇ ਜੁੜਿਆ ਰਹਿੰਦਾ ਹੈ।
ਹੁਣ ਦੂਜੇ ਪਾਸੇ ਵਿਚਾਰ ਕਰੀਏ, ਜਦੋਂ ਗੁਰੂ ਜੀ ਦੀ ਹੁੱਬ ਦਿਲ ਵਿੱਚ ਨਾ ਹੋਈ ਤਦ ਅਕਸਰ ਸੇਵੇ ਦਾ ਪਿਆਰ ਸੇਵਾ ਕਰਦਿਆਂ ਪੈ ਜਾਂਦਾ ਹੈ, ਅਰਥਾਤ ਜਿਸ ਦੀ ਸੇਵਾ ਕਰਦੇ ਹਾਂ ਉਸ ਦਾ ਪਿਆਰ ਪੈ ਜਾਂਦਾ ਹੈ। ਇਸ ਦੇ ਬੜੇ ਭਿਆਨਕ ਨਤੀਜੇ ਸੰਸਾਰ ਔਰ ਆਤਮਾ ਵਿੱਚ ਪੈਦਾ ਹੁੰਦੇ ਹਨ। ਮੰਨ ਲਵੋ ਕਿ ਤੁਸੀਂ ਇੱਕ ਵਿਧਵਾ ਦੀਨ ਰੋਗੀ ਇਸਤਰੀ ਦੀ ਸੇਵਾ ਕਰਦੇ ਹੋ। ਤੁਹਾਡੀ ਸੇਵਾ ਨਾਲ ਉਹ ਰਾਜ਼ੀ ਹੋ ਜਾਂਦੀ ਹੈ। ਤੁਹਾਡੇ ਜੀਅ ਵਿੱਚ ਇਹ ਹੁੱਬ ਤਾਂ ਹੈ ਹੀ ਨਹੀਂ ਕਿ ਮੈਂ ਗੁਰੂ ਦੀ ਆਗਿਆ ਵਿੱਚ ਗੁਰੂ ਦੀ ਸੇਵਾ ਕਰ ਰਿਹਾ ਹਾਂ। ਇਹ ਇਸਤਰੀ ਮੇਰਾ ਪ੍ਰਯੋਜਨ ਨਹੀਂ, ਇਸ ਨੂੰ ਸੁੱਖ ਦੇਣਾ ਗੁਰੂ ਹੁਕਮ ਵਿੱਚ ਮੇਰਾ ਧਰਮ ਹੈ। ਤੁਸੀਂ ਤਾਂ ਗੁਰੂ ਨੂੰ ਭੁੱਲ ਚੁੱਕੇ ਹੋ, ਕੇਵਲ ਸੇਵਾ ਕਰ ਰਹੇ ਹੋ। ਸੇਵਾ ਕਰਦਿਆਂ ਜਿਉਂ-ਜਿਉਂ ਉਸ ਰੋਗੀ ਨੂੰ ਆਰਾਮ ਹੁੰਦਾ ਹੈ, ਉਸ ਦੇ ਜੀਅ ਵਿੱਚ ਸ਼ੁਕਰ ਪੈਦਾ ਹੁੰਦਾ ਹੈ। ਉਹ ਤੁਹਾਡੀ ਹਉਮੈ ਨੂੰ ਪੱਠੇ ਪਾਉਂਦੀ ਹੈ, ਅਰਥਾਤ ਤੁਹਾਡਾ ਜਸ ਕਰਦੀ ਹੈ, ਗੁਣ ਗਾਉਂਦੀ ਹੈ। ਆਪਣੀ ਮਹਿਮਾ ਸੁਣ ਕੇ ਤੁਹਾਨੂੰ ਰਾਗ ਪੈਦਾ ਹੁੰਦਾ ਹੈ, ਤੁਹਾਨੂੰ ਉਹ ਪਿਆਰੀ ਲੱਗਦੀ ਹੈ। ਪਿਆਰ ਜਦ ਪੈਦਾ ਹੋਵੇ ਵੱਧਦਾ ਹੈ, ਵਧਿਆ ਹੋਇਆ ਪਾਪ ਵਿੱਚ ਪਲਟਾ ਖਾਂਦਾ ਹੈ। ਤੁਸੀਂ ਦੱਸੋ, ਐਸੀ ਦਸ਼ਾ ਵਿੱਚ ਸੇਵਾ ਕਿੱਥੋਂ ਚੁੱਕ ਕੇ ਸੇਵਕ ਨੂੰ ਕਿੱਥੇ ਲੈ ਗਈ? ਮੇਰੇ ਦੇਖਣ ਵਿੱਚ ਕਈ ਸਰੀਰ ਆਏ ਹਨ ਜਿਨ੍ਹਾਂ ਨੇ ਸੇਵਾ ਨੂੰ ਗੁਰੂ ਦੀ ਹੁੱਬ ਨਾਲ ਨਹੀਂ ਕੀਤਾ, ਉਹ ਸੇਵੇ ਵਿੱਚ ਹੀ ਫਸ ਕੇ ਮਰ ਗਏ। ਦੂਸਰਾ ਆਤਮ ਨੁਕਸਾਨ ਇਹ ਹੁੰਦਾ ਹੈ ਕਿ ਜਦ ਸੇਵਾ ਕਰਦੇ ਹੋ, ਕਿਸੇ ਦੁੱਖ ਲੋੜਵੰਦ ਦੀ ਕਰਦੇ ਹੋ। ਜੇ ਦੁਖੀ ਨਹੀਂ, ਜੇ ਲੋੜਵੰਦ ਨਹੀਂ, ਉਸ ਦੀ ਸੇਵਾ ਦੀ ਕੀ ਲੋੜ ਹੈ? ਅੱਛਾ, ਦੁਖੀ ਤੇ ਲੋੜਵੰਦ ਕੋਈ ਕਿਉਂ ਹੈ? ਆਪਣੇ ਖੋਟੇ ਕਰਮਾਂ ਦੇ ਫਲ ਕਰਕੇ। ਖੋਟੇ ਕਰਮਾਂ ਦੇ ਦੋ ਫਲ ਹੁੰਦੇ ਹਨ, ਦੁੱਖ ਤੇ ਖੋਟੀ ਵਾਸ਼ਨਾ। ਹੁਣ ਜਦ ਤੁਸੀਂ ਦੁਖੀ ਦੀ ਸੇਵਾ ਕਰਦੇ ਹੋ ਤਾਂ ਤੁਸੀਂ ਦੁੱਖ ਦੇ ਨੇੜੇ ਜਾਂਦੇ ਹੋ ਔਰ ਖੋਟੀਆਂ ਵਾਸ਼ਨਾਵਾਂ ਦੇ ਮੰਡਲ ਵਿੱਚ ਅੱਪੜਦੇ ਹੋ। ਉੱਥੇ ਜਾ ਕੇ ਤਾਂ ਤੁਹਾਨੂੰ ਇੱਕ ਤਰਸ ਆਉਂਦਾ ਹੈ। ਤਰਸ ਆਉਂਦੇ ਹੀ ਤੁਹਾਡੇ ਦਿਲ ਦੇ ਅੰਦਰ ਸੁਰਤ ਦੇ ਨਾਜ਼ੁਕ ਸ਼ੀਸ਼ੇ ਦਾ ਪਰਦਾ ਲਹਿੰਦਾ ਹੈ। ਉਸ ਪੁਰਖ ਦੀ ਖੋਟੀ ਵਾਸ਼ਨਾ ਦਾ ਪ੍ਰਭਾਵ ਤੁਹਾਡੇ ਉਸ ਸ਼ੀਸ਼ੇ ਤੇ ਪੈ ਕੇ ਤੁਹਾਨੂੰ ਭਾਰਾ ਕਰ ਦਿੰਦਾ ਹੈ। ਉਸ ਦੇ ਖੋਟੇ ਕਰਮਾਂ ਦਾ ਦਬਾਅ ਤੁਹਾਨੂੰ ਦਬਾਉਂਦਾ ਹੈ। ਸੇਵਾ ਕਰਨ ਗਏ ਤੁਸੀਂ ਪੰਡ ਚੁੱਕ ਲਿਆਏ। ਅੱਗੋਂ ਕਬੀਰ ਜੀ ਕੀ ਆਖਦੇ ਹਨ? ਕਬੀਰ ਪਾਰ ਪਰਾਈ ਸਿਰ ਚਰੇ ਚਲਿਓ ਚਾਹੇ ਬਾਟ, ਆਪਣੇ ਭਾਰੇ ਨਾ ਡਰੇ ਆਗੇ ਔਕਟ ਘਾਟ। ਸੱਜਣ ਜੀ, ਇਹ ਬਾਤਾਂ ਬੇਪਰਵਾਹਾਂ ਨੂੰ ਹਾਸੀਯੋਗ ਪ੍ਰਤੀਤ ਦਿੰਦੀਆਂ ਹਨ, ਪਰ ਤੁਸਾਂ ਨਾਮ ਦੀ ਇੱਛਾ ਪ੍ਰਗਟ ਕੀਤੀ ਸੀ। ਇਸ ਕਰਕੇ ਇੱਕ ਮੈਂ ਬੇਨਤੀ ਕਰ ਰਿਹਾ ਹਾਂ ਕਿ ਆਤਮ ਸ੍ਰਿਸ਼ਟੀ ਦੇ ਰਸਤੇ ਪੈਰ ਰੱਖਣਾ ਹੋਰ ਗੱਲ ਹੈ ਤੇ ਕੇਵਲ ਨੇਕ ਜੀਵਨ ਸੰਸਾਰ ਵਿੱਚ ਬਤੀਤ ਕਰਨਾ ਹੋਰ ਬਾਤ ਹੈ। ਆਤਮ ਸ੍ਰਿਸ਼ਟੀ ਦੇ ਰਾਹੀ ਨੂੰ ਆਤਮ ਸੂਝ ਪੈਣੀ ਚਾਹੀਦੀ ਹੈ। ਸੇਵਾ ਦਾਰੂ ਹੈ, ਪਰ ਆਤਮ ਰਾਹੀ ਜੇ ਦਾਰੂ ਨੂੰ ਠੀਕ ਤਰ੍ਹਾਂ ਨਾ ਖਾਵੇ ਤਾਂ ਦਾਰੂ ਹੀ ਵੇਹੋ ਹੋ ਢੁਕਦਾ ਹੈ।
ਸੱਜਣ ਜੀ, ਜਦ ਕਿਸੇ ਨਾਲ ਹਿੱਤ ਕਰੋ ਤਦ ਇਹ ਆਤਮ ਨਿਯਮ ਹੈ ਕਿ ਦੋਵੇਂ ਦਿਲ ਆਪੋ ਵਿੱਚ ਰਗੜ ਖਾਂਦੇ ਹਨ ਔਰ ਇੱਕ ਦੂਜੇ ਦਾ ਪ੍ਰਭਾਵ ਇੱਕ ਦੂਜੇ ਤੇ ਪੈਂਦਾ ਹੈ। ਸੋ ਜਦ ਤੁਸੀਂ ਸੇਵੀਏ ਨੂੰ ਪਿਆਰ ਕਰਦੇ ਹੋ, ਤੁਸੀਂ ਉਸ ਦਾ ਦੁੱਖ ਦੂਰ ਕਰਦੇ ਹੋਏ ਆਪ ਮੈਲੇ ਮਨ ਵਾਲੇ ਹੁੰਦੇ ਜਾਂਦੇ ਹੋ, ਕਿਉਂਕਿ ਦੁਖੀ ਦਾ ਮਨ ਮੈਲਾ ਹੁੰਦਾ ਹੈ। ਇਸ ਕਰਕੇ ਜ਼ਰੂਰੀ ਹੈ ਕਿ ਹਿਰਦੇ ਮੰਡਲ ਵਿੱਚ ਗੁਰੂ ਨੂੰ ਵਸਾਓ, ਗੁਰੂ ਦੇ ਪਿਆਰ ਵਿੱਚ ਭਰੇ ਜਾ ਕੇ ਦੁਖੀਆਂ ਦੇ ਦੁੱਖ ਦੂਰ ਕਰੋ। ਸਦਾ ਇਹ ਸਮਝੋ ਕਿ ਮੈਂ ਆਪਣੇ ਗੁਰੂ ਦੀ ਸੇਵਾ ਕਰ ਰਿਹਾ ਹਾਂ। ਜਦ ਤੁਹਾਡਾ ਖਿਆਲ ਗੁਰੂ ਦੀ ਸੇਵਾ ਵਿੱਚ ਜੰਮਿਆ ਹੋਇਆ ਹੋਵੇਗਾ ਤਦ ਤੁਹਾਡੇ ਜੀਅ ਵਿੱਚ ਸੇਵੇ ਦੀ ਖਿੱਚ ਨਹੀਂ ਪਵੇਗੀ। ਸੇਵਾ ਹੋ ਜਾਏਗੀ, ਦੁਖੀਆ ਸੁਖੀਆ ਹੋ ਜਾਏਗਾ, ਪਰ ਤੁਹਾਡੇ ਆਤਮਾ ਦਾ ਘਿਰਾਓ ਨਹੀਂ ਹੋਵੇਗਾ। ਇਹ ਬਾਤ ਮੈਂ ਆਪ ਨੂੰ ਖਿਆਲ ਨਹੀਂ ਸੁਣਾ ਰਿਹਾ, ਇਹ ਗੁਰੂ ਸੱਚੇ ਪਾਤਸ਼ਾਹ ਦੀ ਆਗਿਆ ਸਾਰੇ ਪਿਆਰੇ ਸਿੱਖਾਂ ਨੂੰ ਮਿਲਦੀ ਹੈ ਕਿ ਸੇਵਾ ਕਰੋ, ਪਰ ਗੁਰੂ ਨਮਿਤ, ਗੁਰੂ ਦੀ ਹੁੱਬ ਵਿੱਚ ਔਰ ਗੁਰੂ ਦੀ ਸੇਵਾ ਜਾਣ ਕੇ। ਅਨੇਕਾਂ ਵੇਰ ਸਤਿਗੁਰਾਂ ਨੇ ਸਿੱਖਾਂ ਨੂੰ ਕਿਹਾ ਹੈ ਕਿ ਅਮਕੇ ਵੇਲੇ ਤੁਸਾਂ ਸਾਨੂੰ ਬਹੁਤ ਸੁੱਖ ਦਿੱਤਾ, ਹਾਲਾਂਕਿ ਉਹ ਸੇਵਾ ਕਿਸੇ ਹੋਰ ਦੀ ਸੀ, ਪਰ ਗੁਰੂ ਦੇ ਧਿਆਨ ਵਿੱਚ ਗੁਰੂ ਨੂੰ ਅੱਗੇ ਰੱਖ ਕੇ ਕੀਤੀ ਸੀ। ਉਸ ਦਾ ਪਿਆਰ ਸਤਿਗੁਰੂ ਤੱਕ ਪੁੱਜਾ। ਸੋ ਮਿੱਤਰ ਜੀ, ਉਹ ਅੰਤਰਯਾਮੀ ਗੁਰੂ ਇਹੋ ਭੇਦ ਸਿਖਾਲਦਾ ਹੈ। ਸਿੰਧੀ, ਸੱਚ ਹੈ, ਮੈਨੂੰ ਹੁਣ ਚੇਤੇ ਆਉਂਦੇ ਹਨ, ਮੈਂ ਕਈ ਵੇਰੀ ਸੇਵਾ ਕਰਦਾ ਚਿੱਥਾ ਤੇ ਦੁਖੀ ਹੋ ਗਿਆ ਹਾਂ, ਹੰਕਾਰ ਆਇਆ ਤੇ ਘਬਰਾਇਆ ਹਾਂ। ਇੱਕ ਵੇਰ ਇੱਕ ਮਹੀਟਰ ਬੱਚੇ ਦੀ ਜੋ ਤਪ ਨਾਲ ਦੁਖੀ ਸੀ ਮੈਂ ਸੇਵਾ ਕੀਤੀ। ਮੈਂ ਆਪ ਅਤ ਦੁਖੀ ਹੋ ਗਿਆ, ਪਰ ਮੈਨੂੰ ਇਹ ਭੇਦ ਮਾਲੂਮ ਨਹੀਂ ਸੀ। ਮੈਂ ਸੇਵਾ ਕਰਦਿਆਂ ਕਈ ਵੇਰੀ ਆਪ ਰੋਗੀ ਵੀ ਹੋ ਗਿਆ ਸੀ। ਭਾਈ ਜੀ, ਜੇਕਰ ਤੁਸੀਂ ਗੁਰੂ ਦੇ ਪਿਆਰ ਵਿੱਚ ਭਰੇ ਹੋਏ ਸੇਵਾ ਕਰਦੇ ਤਾਂ ਤੁਸੀਂ ਦੁਖੀ ਨਾ ਹੁੰਦੇ। ਹੁਣ ਆਪ ਨੇ ਸਮਝ ਲਿਆ ਹੋਊ ਕਿ ਗੁਰੂ ਦੇ ਪਿਆਰ ਵਿੱਚ ਸੇਵਾ ਕਰਨੀ ਕੈਸੀ ਅੱਛੀ ਸ਼ੈ ਹੈ। ਅਨੇਕਾਂ ਘਾਟੇ ਤੇ ਹਾਨੀਆਂ ਰੁਕ ਜਾਂਦੀਆਂ ਹਨ ਔਰ ਸਾਡਾ ਜੋ ਆਸ਼ਾ ਹੈ ਸੋ ਪੂਰਾ ਹੋ ਜਾਂਦਾ ਹੈ। ਸਰੀਰ ਨਾਲ ਸੇਵਾ ਕਰੋ, ਧਨ ਨਾਲ ਸੇਵਾ ਕਰੋ, ਸੇਵਾ ਵਿੱਚ ਅਕਲ ਵਰਤੋ, ਪਰ ਮਨ ਵਿੱਚ ਸੁਰਤ ਗੁਰੂ ਦੀ ਵਸੇ, ਉਸ ਦੇ ਪਿਆਰ ਦਾ ਜੀਅ ਵਿੱਚ ਉਤਸ਼ਾਹ, ਜੋ ਕੁਝ ਹੋਵੇ ਉਸੇ ਦਾ ਹੁਕਮ ਜਾਣ ਕੇ ਔਰ ਉਸ ਦੀ ਪ੍ਰਸੰਨਤਾ ਦੀ ਖਾਤਰ ਹੋਵੇ, ਔਰ ਹੋਵੇ ਉਹ ਕੁਝ ਜੋ ਗੁਰੂ ਜੀ ਦੀ ਮਰਜ਼ੀ ਹੈ, ਉਹਨਾਂ ਦੇ ਇੰਦੀਏ ਦੇ ਉਲਟ ਨਾ ਹੋਵੇ। ਫਿਰ ਤੁਸੀਂ ਦੇਖੋ ਕਿ ਜੋ ਤੁਸੀਂ ਸ਼ੈ ਕੱਲ੍ਹ ਰਾਤ ਪੁੱਛਦੇ ਸੋ ਉਹ ਕਿਤਨੀ ਛੇਤੀ ਸ੍ਰੀ ਗੁਰੂ ਜੀ ਤੋਂ ਪ੍ਰਾਪਤ ਹੋਈ ਹੈ। ਸਿੰਧੀ, ਮੈਂ ਆਪ ਦੀ ਕਿਰਪਾਲਤਾ ਨਾਲ ਬਹੁਤ ਪ੍ਰਸੰਨ ਹੋ ਰਿਹਾ ਹਾਂ। ਧੰਨ ਤੁਸੀਂ ਹੋ ਔਰ ਧੰਨਤਾ ਯੋਗ ਤੁਸੀਂ ਹੋ। ਕਿਰਪਾ ਕਰਕੇ ਮੇਰੇ ਮਨ ਦਾ ਇੱਕ ਸੰਸਾ ਹੋਰ ਦੂਰ ਕਰੋ। ਤੁਸੀਂ ਆਖਿਆ ਹੈ ਕਿ ਜਿਸ ਕਿਸੇ ਦੀ ਸੇਵਾ ਕਰੋ ਜਾਂ ਦਾਨ ਤੇ ਉਪਕਾਰ ਕਰੋ, ਉਸ ਵੇਲੇ ਗੁਰੂ ਦੀ ਹੁੱਬ ਵਿੱਚ ਕਰੋ ਕਿ ਅਸੀਂ ਆਪਣੇ ਪਿਆਰੇ ਦੀ ਖੁਸ਼ੀ ਵਾਸਤੇ ਕਰ ਰਹੇ ਹਾਂ।
ਅਰਥਾਤ ਜੀਵਨ ਦਾ ਆਸ਼ਾ ਅਕਾਲ ਪੁਰਖ ਨੂੰ ਪ੍ਰੇਮ ਨਾਲ ਪ੍ਰਾਪਤ ਹੋਣ ਦਾ ਹੈ ਔਰ ਗੁਰੂ ਅਕਾਲ ਪੁਰਖ ਦੀ ਪ੍ਰਾਪਤੀ ਦੇ ਰਸਤੇ ਦਾ ਪ੍ਰਗਟ ਕਰਨਹਾਰਾ ਤੇ ਮੇਲਣਹਾਰਾ ਹੈ। ਉਸ ਦੀ ਪ੍ਰੀਤ ਸੰਸਾਰਕ ਪ੍ਰੀਤਾਂ ਤੋਂ ਛੁਡਾ ਕੇ ਉੱਚਿਆਂ ਕਰੇਗੀ ਔਰ ਉਸ ਦੇ ਨੇੜੇ ਲੈ ਜਾਏਗੀ। ਔਰ ਸੰਸਾਰ ਦੀ ਜੋ ਸੇਵਾ ਕਰਨੀ ਹੈ, ਉਹ ਭੈ ਮੇਰੀ ਦੀ ਕੰਧ ਢਾਉਣ ਵਾਸਤੇ ਹੈ। ਔਰ ਇਸ ਸੇਵਾ ਦਾ ਕਾਰਨ ਤੇ ਪ੍ਰਯੋਜਨ ਗੁਰੂ ਦਾ ਹੁਕਮ ਤੇ ਪ੍ਰਸੰਨਤਾ ਹੈ। ਔਰ ਸੇਵਾ ਕਰਦਿਆਂ ਸੇਵਾ ਤੇ ਸੇਵੇ ਦੇ ਮੋਹ ਵਿੱਚ ਨਹੀਂ ਫਸਣਾ, ਗੁਰੂ ਦੇ ਚਰਨਾਂ ਪਰ ਹੀ ਲਿਵ ਲਾਈ ਰੱਖਣੀ ਹੈ। ਜਦ ਅਸਾਂ ਕਿਸੇ ਬਿਮਾਰ, ਮਹੀਟਰ, ਅਨਾਥ, ਧੱਕੇ ਨਾਲ ਫੱਟੇ ਪਏ ਨਿਰਧਨ ਲੋੜਵੰਦ ਦੀ ਸੇਵਾ ਕੀਤੀ ਤੇ ਗੁਰੂ ਕੀ ਸੇਵਾ ਸਮਝੀ ਤੇ ਉਹਨਾਂ ਦੀ ਸੇਵਾ ਕਰਦਿਆਂ ਗੁਰੂ ਨੂੰ ਹੀ ਮੂਹਰੇ ਰੱਖਿਆ ਤੇ ਸੇਵਾ ਕਰਦੇ ਗੁਰੂ ਤੋਂ ਬੇਮੁਖ ਹੋ ਕੇ ਸੇਵਾ ਤੇ ਸੇਵਿਆਂ ਵਿੱਚ ਨਾ ਰੁੱਝੇ, ਤਦ ਅਸੀਂ ਹੋਂ ਤੋਂ ਨਿਕਲੇ, ਦੁਨੀਆਂਦਾਰੀ ਦੇ ਟੋਏ ਤੋਂ ਬਚੇ, ਉਹਨਾਂ ਦੇ ਪਾਪਾਂ ਦਾ ਭਾਰ ਚੁੱਕਣੋਂ ਬਚੇ, ਬੇਮੁਖ ਨਾ ਹੋਏ, ਇਹ ਲਾਭਦਾਇਕ ਹੋਇਆ। ਪਰ ਇਹ ਦੱਸੋ ਕਿ ਜਦੋਂ ਅਸੀਂ ਇੱਕ ਬੇਲੋੜ ਅਰੋਗ ਗੁਰੂ ਕੇ ਪਿਆਰੇ ਨੂੰ ਇਸ ਵਾਸਤੇ ਪ੍ਰਸ਼ਾਦ ਛਕਾਉਂਦੇ ਹਾਂ ਕਿ ਇਹ ਅਕਾਲ ਪੁਰਖ ਦਾ ਪਿਆਰਾ ਹੈ, ਇਸ ਦਾ ਜੀਵਨ ਪਵਿੱਤਰ ਤੇ ਉਪਕਾਰੀ ਹੈ, ਕਿ ਉਸ ਦੀ ਸੇਵਾ ਵੀ ਐਡੀ ਖਤਰਨਾਕ ਹੈ? ਭਾਈ ਜੀ, ਇਹ ਸੇਵਾ ਤਾਂ ਅਸਲ ਸੇਵਾ ਤੇ ਮਹਾਨ ਉੱਚੀ ਸੇਵਾ ਹੈ। ਸੇਵਾ ਖਤਰਨਾਕ ਤਾਂ ਕਿਤੇ ਵੀ ਨਹੀਂ, ਅਯੋਗ ਔਰ ਮੂਰਖ ਵਰਤਾਓ ਹਰ ਗੱਲ ਦਾ ਸਦਾ ਖਤਰਨਾਕ ਹੈ। ਮੇਰਾ ਪ੍ਰਯੋਜਨ ਤੁਹਾਨੂੰ ਇਹ ਦੱਸਣ ਦਾ ਸੀ ਕਿ ਸੇਵਾ ਆਤਮ ਪੰਥ ਦੇ ਰਾਹੀਆਂ ਵਾਸਤੇ ਕੀ ਅਰਥ ਰੱਖਦੀ ਹੈ ਤੇ ਕੀਕੂੰ ਕਰੀਦੀ ਹੈ। ਹੁਣ ਜੋ ਗੱਲ ਤੁਸੀਂ ਪੁੱਛੀ ਹੈ, ਉਸ ਵਿੱਚ ਗੁਰੂ ਤਾਂ ਉਹ ਹੈ, ਪਰ ਵਰਤੋਂ ਰਤਾ ਵੱਖਰੀ ਹੈ। ਅਰਥਾਤ ਜਦ ਅਸੀਂ ਕਿਸੇ ਨਾਮ ਜਪਣ ਵਾਲੇ ਗੁਰਮੁਖ ਪਿਆਰੇ ਦੀ ਸੇਵਾ ਕਰਦੇ ਹਾਂ, ਇਹ ਪਰਪੱਕ ਨਿਸ਼ਚੈ ਹੋਵੇ ਕਿ ਇਹ ਇੱਕ ਨਾਮੀ ਪੁਰਖ ਹੈ, ਤਦ ਵੀ ਐਸੇ ਪ੍ਰੇਮ ਵਿੱਚ ਕਰਦੇ ਹਾਂ ਕਿ ਗੁਰੂ ਜੀ ਦੀ ਸੇਵਾ ਹੈ। ਪਰ ਉੱਥੇ ਅਸੀਂ ਖੋਟਿਆਂ ਦੀ ਖੋਟੀ ਵਾਸ਼ਨਾ ਦੇ ਅਸਰ ਤੋਂ ਬਚੇ ਸਾਂ, ਇੱਥੇ ਅਸੀਂ ਭਲਿਆਂ ਦੀ ਸ਼ੁੱਧ ਵਾਸ਼ਨਾ ਦੇ ਅਸਰ ਤੋਂ ਕਿਰਤਾਰਥ ਹੋਣ ਦੇ ਚਾਹਵਾਨ ਹੋਵਾਂਗੇ। ਸੇਵਾ ਕਰਦਿਆਂ ਸਾਡੇ ਮਨ ਵਿੱਚ ਇਹ ਹੁਲਾਸ ਚਾਹੀਦਾ ਹੈ ਕਿ ਇਹ ਸਾਡੇ ਪਿਆਰੇ ਨੂੰ ਪਿਆਰ ਕਰਨ ਵਾਲੇ ਪਰਮ ਮਿੱਤਰ ਹਨ। ਇਹਨਾਂ ਦੀ ਕਿਰਪਾਲਤਾ ਸਾਡੇ ਵਿੱਚ ਪਿਆਰੇ ਦਾ ਪਿਆਰ ਹੋਰ ਵਧਾਏਗੀ। ਜੋ ਪ੍ਰਸ਼ਾਦ ਇਹ ਛਕਦੇ ਹਨ, ਅਸੀਂ ਗੁਰੂ ਨਿਮਿਤ ਦਿੰਦੇ ਹਾਂ, ਅਰਥਾਤ ਗੁਰੂ ਨੂੰ ਛਕਾਉਂਦੇ ਹਾਂ। ਇਹ ਗੁਰੂ ਦੇ ਪਿਆਰੇ ਜੋ ਛਕਦੇ ਹਨ, ਗੁਰੂ ਵੱਲੋਂ ਛਕਦੇ ਹਨ, ਤਾਂ ਤੇ ਮੈਂ ਕੇਵਲ ਗੁਰੂ ਦੀ ਸੇਵਾ ਕਰ ਰਿਹਾ ਹਾਂ। ਜਦ ਤੁਸੀਂ ਭਲੇ ਪੁਰਖ ਦੀ ਸੇਵਾ ਗੁਰੂ ਨੂੰ ਅੰਦਰ ਬਹਾਲ ਕੇ ਗੁਰੂ ਦੇ ਪ੍ਰੇਮ ਵਿੱਚ ਕਰੋਗੇ, ਤਦ ਤੁਹਾਡੀ ਸੇਵਾ ਗੁਰੂ ਹੀ ਪ੍ਰਵਾਨ ਕਰੇਗਾ। ਤੁਹਾਡਾ ਨਾਤਾ ਹੋਂ ਰਹਿਤ ਪਾਸੇ ਵੱਲ ਪੱਕਾ ਹੋਵੇਗਾ। ਜੇ ਤੁਸੀਂ ਗੁਰੂ ਪਰਮੇਸ਼ਰ ਨੂੰ ਮਨੋਂ ਵਿਸਾਰ ਕੇ ਭਲੇ ਪੁਰਖ ਦੀ ਸੇਵਾ ਕਰਦੇ ਹੋ, ਤਦ ਜਦੋਂ ਭਲਾ ਪੁਰਖ ਕੋਈ ਭੁੱਲ ਕਰੂ ਜਾਂ ਤੁਸੀਂ ਭੁੱਲੋਗੇ ਤਾਂ ਦੁਖੀ ਹੋ ਜਾਓਗੇ। ਮਿੱਥ ਲਓ ਕਿ ਤੁਹਾਡੀ ਸੱਚੀ ਸੇਵਾ ਪਰ ਰੀਝ ਕੇ ਪਰਮੇਸ਼ਰ ਦੇ ਪਿਆਰੇ ਨੂੰ ਤੁਸੀਂ ਪਿਆਰੇ ਲੱਗੇ ਤੇ ਉਸ ਨੂੰ ਪਰਮੇਸ਼ਰ ਭੁੱਲਿਆ ਤੇ ਤੁਹਾਨੂੰ ਵੀ ਪਰਮੇਸ਼ਰ ਭੁੱਲਿਆ ਹੋਇਆ ਹੈ, ਤਦ ਤੁਸੀਂ ਦੋਵੇਂ ਇੱਕ ਸਾਕਾਦਾਰੀ ਜਾਂ ਭਾਈਚਾਰੇ ਦੀ ਮੇਲੀ ਹੋ ਗਏ।
ਸਤਸੰਗ ਕਿੱਥੇ ਰਿਹਾ? ਪਰਮਾਰਥ ਦੇ ਆਕਾਸ਼ ਦਾ ਤਾਰਾ, ਜਿਸ ਨੂੰ ਵੇਖ ਕੇ ਪੰਥ ਕੱਟਣਾ ਸੀ, ਅਰਥਾਤ ਅਕਾਲ ਪੁਰਖ ਤੁਹਾਡੇ ਦੋਹਾਂ ਦੇ ਹਿਰਦੇ ਨੇਤਰਾਂ ਤੋਂ ਓਹਲੇ ਹੋ ਗਿਆ, ਤਦ ਤੁਸੀਂ ਦੋਵੇਂ ਓਝੜ ਪੈ ਜਾਓਗੇ ਕਿ ਨਹੀਂ? ਫਿਰ ਦੱਸੋ ਸਲਾਮਤੀ ਕਿੱਥੇ ਰਹੇਗੀ? ਸੰਤਾਂ ਗੁਰਮੁਖਾਂ ਨੇਕਾਂ ਨੂੰ ਹੁਕਮ ਹੈ ਕਿ ਜੀਵਾਂ ਨੂੰ ਮੇਰੇ ਪ੍ਰੇਮ ਵਿੱਚ ਲਾਓ। ਜਗਿਆਸੂਆਂ ਨੂੰ ਹੁਕਮ ਹੈ ਕਿ ਮੇਰੇ ਪ੍ਰੇਮ ਦੀ ਖਾਤਰ ਮੇਰਾ ਰਾਹ ਦੱਸਣ ਵਾਲੇ ਗੁਰਮੁਖਾਂ ਦੀ ਸੇਵਾ ਕਰੋ। ਹੁਣ ਇਸ ਹੁਕਮ ਵਿੱਚੋਂ ਜੇ ਮੇਰੇ ਪ੍ਰੇਮ ਵਿੱਚ ਲਾਓ ਤੇ ਮੇਰੇ ਪ੍ਰੇਮ ਦੀ ਖਾਤਰ ਸੇਵਾ ਕਰੋ, ਦੋਵੇਂ ਖਿਆਲ ਕੱਢ ਦਿੱਤੇ, ਤਦ ਕੇਵਲ ਇੱਕ ਵਰਤਨ, ਭਾਈਚਾਰਾ, ਦੋਸਤੀ ਜਾਂ ਸਾਕਾਦਾਰੀ ਰਹਿ ਗਈ, ਜੋ ਆਤਮ ਰਸਤੇ ਦੀ ਮੰਜ਼ਿਲ ਨਹੀਂ ਹੈ। ਫਿਰ ਉਹ ਗੱਲ ਹੋ ਜਾਏਗੀ, ਗੁਰੂ ਪਾਸੋਂ ਫਿਰ ਚੇਲਾ ਖਾਏ, ਤਾਮ ਪ੍ਰੀਤ ਵਸੇ ਘਰ ਆਏ। ਅਰਥਾਤ ਰੋਟੀਆਂ ਦਾ ਸਾਕ ਰਹਿ ਜਾਊ, ਵਾਹਿਗੁਰੂ ਪ੍ਰੀਤ ਦੀ ਥਾਂ ਲੋਭ ਦੀ ਪ੍ਰੀਤ ਭਾਈਚਾਰਾ ਮਾਤਰ ਰਹਿ ਜਾਊ। ਇੱਕ ਹੋਰ ਬੇਨਤੀ ਹੈ, ਪਰ ਉਹ ਕੀਤੀ ਨਹੀਂ ਜਾਂਦੀ, ਕਿਉਂਕਿ ਨਾਮ ਦੇ ਰਸੀਏ ਹੋਏ ਬਿਨ ਉਸ ਦੀ ਸਮਝ ਨਹੀਂ ਪੈਂਦੀ। ਪਰ ਆਮ ਲੋਕਾਂ ਨੂੰ ਆਪਣੇ ਖਿਆਲਾਂ ਮੂਜਬ ਜਿੱਕੂ ਸਮਝ ਪੈਂਦੀ ਹੈ, ਉੱਕਰ ਉਹਨਾਂ ਦੀ ਬੋਲੀ ਵਿੱਚ ਦੱਸਦਾ ਹਾਂ ਕਿ ਜੋ ਕੁਛ ਦਾਨ ਵਾਹਿਗੁਰੂ ਗੁਰੂ ਦੀ ਪ੍ਰੀਤ ਤੋਂ ਬਿਨਾਂ ਉਹਨਾਂ ਦੇ ਨਮਿੱਤ ਤੋਂ ਖਾਲੀ ਐਵੇਂ ਦਾਨ ਦਿੱਤਾ ਜਾਂਦਾ ਹੈ, ਉਹ ਦਰਗਾਹੇ ਪ੍ਰਵਾਨ ਨਹੀਂ ਹੁੰਦਾ, ਪਰ ਸਗੋਂ ਭੂਤਨੇ ਉਸ ਨੂੰ ਖਾਂਦੇ ਹਨ। ਇਸ ਖਿਆਲ ਦਾ ਜੋ ਅੰਤਰੀਵ ਭਾਵ ਹੈ, ਉਹ ਆਪ ਨੂੰ ਨਾਮ ਰਸ ਵਿੱਚ ਰਤਿਆ ਯਥਾਰਥ ਸਮਝ ਆ ਜਾਵੇਗਾ। ਹੁਣ ਕੇਵਲ ਇਹੋ ਸਮਝ ਲਓ ਕਿ ਗੁਰੂ ਪਰਮੇਸ਼ਰ ਦੇ ਪ੍ਰੇਮ ਵਿੱਚ ਦਾਨ ਕਰੋ, ਉਸ ਦੀ ਹੁੱਬ ਵਿੱਚ ਆ ਕੇ ਦਿਓ, ਉਸ ਦੇ ਪਿਆਰ ਵਿੱਚ ਕਰੋ। ਜੋ ਦਿਓ ਇਉਂ ਦਿਓ ਕਿ ਤੁਸੀਂ ਪਿਆਰੇ ਦੇ ਪ੍ਰੇਮ ਵਿੱਚ ਭਰੇ ਆਪਣੇ ਪਿਆਰੇ ਦੇ ਚਰਨਾਂ ਵਿੱਚ ਅਰਪਣ ਕਰ ਰਹੇ ਹੋ। ਪ੍ਰੇਮ ਮੂਲ ਹੈ, ਪ੍ਰੇਮ ਫਲ ਹੈ, ਪ੍ਰੇਮ ਆਦਿ ਮੱਧ ਅੰਤ ਹੈ। ਹੁੱਬ ਤੋਂ ਖਾਲੀ, ਪ੍ਰੇਮ ਤੋਂ ਸੁੰਨੀ ਸੇਵਾ, ਦਾਨ, ਉਪਕਾਰ ਤੁਹਾਡੇ ਲਈ ਹੀਰੇ ਦੀ ਥਾਂ ਜੋਂ ਲੈਣੇ ਹਨ। ਪ੍ਰੇਮ ਸਭ ਤੋਂ ਉੱਚਾ ਆਪਣੇ ਪਿਆਰੇ ਸਿਰਜਣਹਾਰ ਵਾਹਿਗੁਰੂ ਦਸਾਂ ਸਤਿਗੁਰਾਂ ਦਾ ਹੈ। ਸੋ ਜੋ ਕੁਝ ਕਰੋ, ਇਹਨਾਂ ਦੇ ਪ੍ਰੇਮ ਵਿੱਚ ਉਤਸ਼ਾਹਿਤ ਹੋ ਕੇ ਕਰੋ। ਇਹ ਨਾ ਕਰੋ ਬੱਧਾ ਚੱਟੀ ਜੋ ਪਰੇ, ਨਾ ਗੁਣ ਨਾ ਉਪਕਾਰ। ਇਹ ਸਾਰੇ ਖਿਆਲ ਨੂੰ ਮੈਂ ਇੱਕ ਹੋਰ ਸੌਖੇ ਤਰੀਕੇ ਨਾਲ ਬੇਨਤੀ ਕਰਦਾ ਹਾਂ। ਵਾਹਿਗੁਰੂ ਪਿਤਾ ਹੈ, ਸ੍ਰਿਸ਼ਟੀ ਉਸ ਦੀ ਔਲਾਦ ਹੈ। ਇਸ ਕਰਕੇ ਸਭ ਪ੍ਰਾਣੀ ਸਾਡੇ ਭਰਾ ਹਨ। ਅੱਛਾ, ਮਨੁੱਖ ਮਾਤਰ ਨੂੰ ਭਰਾ ਅਸੀਂ ਕਦ ਜਾਣਿਆ? ਜਦ ਅਸਾਂ ਪਹਿਲੇ ਪਿਤਾ ਨੂੰ ਜਾਣਿਆ ਤੇ ਸਮਝਿਆ ਕਿ ਇਹ ਉਸ ਪਿਤਾ ਦੀ ਔਲਾਦ ਹਨ ਜਿਸ ਦੀ ਅੰਸ਼ ਅਸੀਂ ਆਪ ਹਾਂ। ਜੇਕਰ ਪਿਤਾ ਨੂੰ ਹੀ ਪਿਤਾ ਨਾ ਸਮਝੀਏ, ਤਦ ਸ੍ਰਿਸ਼ਟੀ ਵਿੱਚ ਭਰਾਤਾਪਣ ਸਮਝਣਾ ਕਾਹਦਾ? ਪਿਓ ਨਹੀਂ ਜਾਤਾ ਤੇ ਪਿਓ ਦੀ ਔਲਾਦ ਨੂੰ ਭਰਾ ਹੀ ਕਿਸ ਤਰ੍ਹਾਂ ਜਾਣਿਆ ਜਾ ਸਕੇ? ਜੇ ਤੁਸੀਂ ਪਿਤਾ ਨੂੰ ਪਿਆਰ ਕਰੋ, ਉਸ ਨੂੰ ਹਿਰਦੇ ਵਿੱਚ ਵਸਾਓ ਤੇ ਉਸ ਦੇ ਪਿਆਰ ਦੀ ਖਾਤਰ ਮਨੁੱਖ ਮਾਤਰ ਨੂੰ ਵੀਰ ਜਾਣ ਕੇ ਸੇਵਾ ਕਰੋ, ਤਦ ਭਰਾਵਾਂ ਦੀ ਸਾਰੀ ਸੇਵਾ ਪਿਤਾ ਨੂੰ ਪ੍ਰਵਾਨ ਹੋਊ ਕਿ ਨਾ?
ਤੇ ਜੇ ਪਿਤਾ ਵਿਮੁਖ ਹੋ ਕੇ ਪਿਤਾ ਨੂੰ ਭੁਲਾ ਕੇ ਤੁਸੀਂ ਪ੍ਰਾਣੀ ਮਾਤਰ ਦੀ ਸੇਵਾ ਕਰੋ, ਤਦ ਇੱਕ ਤਾਂ ਉਹ ਪਿਤਾ ਨੂੰ ਪ੍ਰਸੰਨ ਨਾ ਕਰੇਗੀ, ਦੂਸਰੇ ਤੁਹਾਡੇ ਨੇਤਰ ਉਸ ਤੋਂ ਮੁੰਦੇ ਰਹਿਣ ਕਰਕੇ ਉਸ ਦਾ ਦਰਸ਼ਨ ਨਾ ਹੋਊ, ਤੀਸਰੇ ਜਿੰਨਾ ਜ਼ੋਰ ਚਾਹੇ ਕੋਈ ਲਾਵੇ, ਭਰਾਤਰੀ ਭਾਵ ਨਾਲ ਸੇਵਾ ਨਹੀਂ ਹੋ ਸਕੇਗੀ, ਜੋ ਪਿਤਾ ਨੂੰ ਜਾਣਿਆ ਭਰਾਵਾਂ ਦੀ ਹੋ ਸਕਦੀ ਹੈ। ਜਿੰਨਾ ਚਿਰ ਪਿਤਾ ਦਾ ਪਿਤਾ ਪ੍ਰੇਮ ਨਹੀਂ ਆਇਆ, ਪਿਤਾ ਦੇ ਪੁੱਤਾਂ ਨਾਲ ਭਰਾਤਰੀ ਭਾਵ ਕਿਸ ਤਰ੍ਹਾਂ ਆ ਸਕਦਾ ਹੈ? ਪ੍ਰਤੱਖ ਵੇਖ ਲਵੋ, ਜਿਸ ਤਰ੍ਹਾਂ ਸੇਵਾ ਇੱਕ ਆਗਿਆਕਾਰੀ ਸੁਪੁੱਤਰ ਆਪਣੇ ਭਰਾ ਦੀ ਕਰ ਸਕਦਾ ਹੈ, ਉਸ ਤਰ੍ਹਾਂ ਦੀ ਸੇਵਾ ਇੱਕ ਓਪਰੇ ਦੀ ਨਹੀਂ ਕਰ ਸਕਦਾ। ਉਸ ਦੀ ਸੇਵਾ ਵਿੱਚ ਫਰਕ ਪਾਉਣ ਵਾਲਾ ਓਪਰਾਪਨ ਹੈ, ਜੋ ਵਿੱਚ ਸਾਫ਼ ਵਿੱਥ ਪਾ ਰਿਹਾ ਹੈ। ਉਸ ਵਿੱਥ ਨੂੰ ਅਪਣੱਤ ਕੱਢ ਸਕਦੀ ਹੈ, ਜੋ ਸਕੇ ਭਰਾ ਵਿੱਚ ਤਾਂ ਪਿਤਾ ਦੇ ਕਾਰਨ ਪੈ ਰਹੀ ਹੈ, ਪਰ ਓਪਰੇ ਵਿੱਚ ਨਹੀਂ ਪੈ ਰਹੀ। ਤਿਵੇਂ ਹੀ ਇਹ ਪਰਮੇਸ਼ਰ ਦੇ ਚਰਨਾਂ ਵਿੱਚ ਸੁਰਤ ਰੱਖਣ ਵਾਲਾ ਉਸ ਦਾ ਪ੍ਰੇਮੀ ਹੀ ਕੇਵਲ ਸਹੋਦਰਤਾ ਦੀ ਸੇਵਾ ਕਰ ਸਕਦਾ ਹੈ ਔਰ ਸਹੋਦਰਤਾ ਦੀ ਸੇਵਾ ਉਸੇ ਦੀ ਪ੍ਰਵਾਨ ਹੈ, ਜੋ ਵਾਹਿਗੁਰੂ ਪਿਤਾ ਦੇ ਪ੍ਰੇਮ ਵਿੱਚ ਸੇਵਾ ਕਰਦਾ ਹੈ। ਹੋਰ ਗੱਲ ਸਮਝੋ, ਮੁੱਖ ਸੇਵਾ ਅਕਾਲ ਪੁਰਖ ਦੀ ਹੈ। ਉਸ ਦੇ ਮਿਲਾਉਣ ਵਾਲੇ ਘੋਲ ਘੁਮਾਈ ਤਿਸ ਮਿੱਤਰ ਵਿਚੋਲੇ ਜੈ ਮਿਲ ਕੰਤ ਪਛਾਣਾ। ਦੱਸੋ ਗੁਰੂ ਸਾਹਿਬਾਂ ਦੀ ਸੇਵਾ ਹੈ। ਉਹ ਮਿੱਤਰ ਵਿਚੋਲਾ ਗੁਰਮੁਖ ਦੀ ਸੇਵਾ ਦੱਸਦਾ ਹੈ, ਜੋ ਸਤਸੰਗ ਦਾ ਸਹਾਇਕ ਹੈ ਔਰ ਦੁਖੀ ਦੀਨਾਂ ਲੋੜਵੰਦਾਂ ਦਾ ਹਮਦਰਦੀ ਤੇ ਸ੍ਰਿਸ਼ਟੀ ਮਾਤਰ ਨਾਲ ਭਰਾਤਰੀ ਭਾਵ ਸਿਖਾਲਦਾ ਹੈ। ਇਸ ਕਰਕੇ ਅਸੀਂ ਅਕਾਲ ਪੁਰਖ ਤੇ ਗੁਰੂ ਦੇ ਪ੍ਰੇਮ ਵਿੱਚ ਉਹਨਾਂ ਦੀ ਖਾਤਰ ਉਹਨਾਂ ਦੇ ਚਾਉ ਨਾਲ ਸਾਧ ਸੰਗਤ ਤੇ ਸ੍ਰਿਸ਼ਟੀ ਦੀ ਸੇਵਾ ਕਰਦੇ ਹਾਂ। ਗੁਰੂ ਕਹਿੰਦਾ ਹੈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਅਸੀਂ ਸੇਵਾ ਕਰਦੇ ਹਾਂ ਪਿਆਰੇ ਦੀ ਔਰ ਕੇਵਲ ਪਿਆਰੇ ਨੂੰ ਵੇਖਦੇ ਹਾਂ। ਜੋ ਦਿੰਦੇ ਹਾਂ ਉਸ ਦੇ ਅੱਗੇ ਨਿਮਾਣੀ ਭੇਟਾ ਧਰਦੇ ਹਾਂ। ਜੋ ਕਰਦੇ ਹਾਂ ਉਸ ਦੇ ਚਰਨਾਂ ਵਿੱਚ ਅਰਪਦੇ ਹਾਂ। ਹੱਥ ਸੇਵਾ ਕਰਦੇ ਹਨ, ਦਿਲ ਗੁਰੂ ਪਰਮੇਸ਼ਰ ਦੇ ਪ੍ਰੇਮ ਵਿੱਚ ਮਗਨ ਰਹਿੰਦਾ ਹੈ। ਗੁਰਬਾਣੀ ਵਿੱਚ ਜੋ ਥਾਂ ਥਾਂ ਸੇਵਾ ਪਦ ਆਉਂਦਾ ਹੈ, ਸੋ ਹਰ ਸੇਵਾ ਗੁਰੂ ਸੇਵਾ ਤੇ ਗੁਰਮੁਖ ਸੇਵਾ ਹੈ। ਆਮ ਲੋਕਾਂ ਨਾਲ ਨੇਕੀ ਪਰਉਪਕਾਰ ਦੀ ਵੀ ਆਗਿਆ ਆਉਂਦੀ ਹੈ, ਜੋ ਨਿਸ਼ਕਾਮ ਤੇ ਸੁੱਤੇ ਸਿੱਧ ਹੋਵੇ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।